ਮਨ ਵਿੱਚ ਬਹੁਤ ਜ਼ਿਆਦਾ ਖੁਸ਼ੀ ਸੀ ਕਿਉਂਕਿ ਪਹਿਲੀ ਵਾਰ ਖੇਡੇ ਸੀ ਤੇ ਪਹਿਲੀ ਵਾਰ ਹੀ ਪਹਿਲਾ ਸਥਾਨ ਹਾਸਿਲ ਕਰ ਲਿਆ। ਅਸੀਂ ਦੋ ਜਾਣੇ ਇਕੱਠੇ ਸੀ, ਪਰ ਐਂਟਲੀ ਹਡਲ ਤੇ ਜਾ ਕੇ ਹਿੱਪ ਬਹਿ ਗਈ ਸੀ ਮੇਰੀ ਥੋੜ੍ਹੀ ਜਿਹੀ ਅਤੇ ਉਸ ਕਰਕੇ ਮੇਰੀ ਥੋੜ੍ਹੀ ਸਪੀਡ ਡਾਊਨ ਹੋ ਗਈ ਸੀ ਅਤੇ ਇਸ ਕਰਕੇ ਮੈਂ ਦੂਜੇ ਸਥਾਨ 'ਤੇ ਆਇਆ। ਪਿਤਾ ਦਾ ਵੀ ਪੂਰਾ ਸਹਿਯੋਗ ਰਿਹਾ ਹੈ। ਉਹਨਾਂ ਨੇ ਕਿਹਾ ਟੈਨਸ਼ਨ ਨਹੀਂ ਲੈਣੀ, ਸਾਡੇ ਨਾਲੋਂ ਵਧੀਆ ਖੇਡ ਕੇ ਆ, ਦਿਮਾਗ 'ਤੇ ਬੋਝ ਨਹੀਂ ਪਾਉਣਾ। ਸਵਾਗਤ ਕੀਤਾ ਗਿਆ ਹੈ। ਉੱਥੇ ਜਦੋਂ ਅਸੀਂ ਟ੍ਰੇਨ ਸਟੇਸ਼ਨ 'ਤੇ ਆਏ ਸੀ, ਉੱਥੇ ਵੀ ਸਾਡਾ ਸਵਾਗਤ ਕੀਤਾ ਗਿਆ ਹੈ।
ਅੱਛਾ ਜੀ।
ਵੀ ਬੱਚਾ ਜਦੋਂ ਨੈਸ਼ਨਲ ਗੇਮਾਂ ਦੇ ਵਿੱਚ ਖੇਡਦਾ, ਖੁਸ਼ੀ ਤੇ ਵੈਸੇ ਹੀ ਬਹੁਤ ਜ਼ਿਆਦਾ ਹੁੰਦੀ ਜਦੋਂ ਕਿਸੇ ਦਾ ਬੱਚਾ ਲਾਇਕ ਬੱਚਾ ਹੁੰਦਾ ਤੇ ਇੱਥੋਂ ਤੱਕ ਪਹੁੰਚੇ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੋਣੀ ਚਾਹੀਦੀ, ਦੱਸ ਹੀ ਨਹੀਂ ਸਕਦਾ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੁੰਦੀ ਆ। ਔਰ ਸਾਡਾ ਚਾਚਾ ਜੀ ਦਾ ਬੇਟਾ ਕੁਲਦੀਪ ਸਿੰਘ, ਉਹਦਾ ਪਰਿਵਾਰ, ਸਾਡੀ ਬੇਟੀ ਬਾਹਰ ਕੈਨੇਡਾ 'ਚ ਆ, ਉਹਨਾਂ ਵੀ ਸਾਨੂੰ ਵਧਾਈਆਂ ਦਿੱਤੀਆਂ। ਉਹਨਾਂ ਵੀ ਗਾਂਹ ਮੀਡੀਆ ਵਿੱਚ ਆਪਦੇ ਮੋਬਾਇਲ ਤੇ ਗਰੁੱਪਾਂ ਵਿੱਚ ਪਾਇਆ। ਜਦੋਂ ਲੋਕਾਂ ਨੇ ਵੇਖਿਆ, ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਵਧਾਈਆਂ ਦਿੱਤੀਆਂ, ਬੜੀ ਖੁਸ਼ੀ ਆਈ। ਉਹਨਾਂ ਸਾਨੂੰ ਕਿਹਾ ਵੀ ਤੁਹਾਡਾ ਬੱਚਾ ਲਾਇਕ ਆ, ਨਹੀਂ ਤੇ Tarn Taran ਦੇ ਵਿੱਚ ਤੇ ਵੈਸੇ ਬਹੁਤ ਜ਼ਿਆਦਾ ਬਦਨਾਮ ਆ। ਪਰ ਫਿਰ ਸਾਡੇ ਪੰਜਾਬ ਦੇ ਵਿੱਚ ਹਾਲਾਤ ਇਹੋ ਜਿਹੇ ਆ ਵੀ ਜੇ ਕਿਸੇ ਦਾ ਬੱਚਾ ਜਿੱਤ ਕੇ ਆਉਂਦਾ ਤੇ ਕਈਆਂ ਲੋਕਾਂ ਨੂੰ ਤੇ ਖੁਸ਼ੀ ਦੇ ਥਾਂ ਤੇ ਦੁੱਖ ਹੁੰਦਾ ਵੀ ਫਲਾਣੇ ਦਾ ਬੱਚਾ ਕਿਉਂ ਇੱਥੋਂ ਤੱਕ ਪਹੁੰਚਿਆ। ਈਰਖਾਬਾਜੀ ਸਾਡੇ ਪੰਜਾਬ 'ਚ ਸਭ ਤੋਂ ਜ਼ਿਆਦਾ ਆ ਤੇ ਕਹਿਣ 'ਚ ਕੋਈ ਫਰਕ ਨਹੀਂ ਪੈਂਦਾ। ਇਹ ਲੋਕ ਤੇ ਆਪਦਾ ਸਿਰਫ ਇੱਕ ਪ੍ਰਮੋਟ ਹੋਣ ਵਾਸਤੇ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਸਾਡੇ ਵਿਊ ਆਉਣ, ਲੋਕ ਸਾਡੀਆਂ ਗੱਲਾਂ ਸੁਣਨ, ਭੜਕਾਊ ਭਾਸ਼ਣ ਦਿੰਦੇ। ਇਹਦੇ ਨਾਲ ਕੋਈ ਖਾਸ ਲੋਕਾਂ ਨੂੰ ਫਰਕ ਨਹੀਂ ਪੈਂਦਾ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅਕਸਰ ਹੀ ਸਰਹੱਦੀ ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ ਸਾਹਿਬ ਨੂੰ ਬਦਨਾਮ ਕੀਤਾ ਜਾਂਦਾ ਹੈ ਕਿ ਇਹਦੇ ਵਿੱਚ ਨਸ਼ਾ ਬਹੁਤ ਵਿਕਦਾ ਹੈ ਤੇ ਇੱਥੋਂ ਦੇ ਜਿਹੜੇ ਲੋਕ ਨੇ ਜਾਂ ਨੌਜਵਾਨ ਆ, ਉਹ ਨਸ਼ਾ ਬਹੁਤ ਕਰਦੇ ਨੇ। ਪਰ ਇੱਥੋਂ ਦੇ ਇੱਕ ਨੌਜਵਾਨ ਨੇ ਪੂਰੇ ਪੰਜਾਬ ਦਾ ਨਹੀਂ, ਜ਼ਿਲ੍ਹੇ ਦਾ ਨਹੀਂ, ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। ਜਸਕਰਨ ਸਿੰਘ ਨਾਮ ਹੈ ਨੌਜਵਾਨ ਦਾ। ਉਹ ਕਿਹੜੀ ਗੇਮ ਖੇਡਦਾ ਏ, ਕਿਹੜੀ ਗੇਮ ਦੇ ਵਿੱਚੋਂ ਉਹਨੇ ਦੂਜਾ ਸਥਾਨ ਜਿਹੜਾ ਹਾਸਲ ਕੀਤਾ ਏ, ਉਹ ਸਾਰੀ ਜਿਹੜੀ ਗੱਲਬਾਤ ਆ ਉਹ ਆਪਾਂ ਉਸ ਨੌਜਵਾਨ ਦੇ ਨਾਲ ਕਰਾਂਗੇ। ਖੇਡ ਖੇਤਰ ਦੇ ਵਿੱਚ ਕਿੱਦਾਂ ਉਹ ਨੌਜਵਾਨ ਆਉਂਦਾ ਏ, ਕਿੰਨੇ ਪ੍ਰੇਰਿਤ, ਕੌਣ ਪ੍ਰੇਰਿਤ ਕਰਦਾ ਏ, ਉਹ ਸਾਰੀ ਗੱਲਬਾਤ ਆਪਾਂ ਕਰਾਂਗੇ। ਅਹ ਜਸਕਰਨ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਬਾਬਾ ਜੀ, ਤੁਹਾਡਾ ਬਹੁਤ ਸਵਾਗਤ ਹੈ ਕਿ ਤੁਸੀਂ ਇੱਥੇ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਅ, ਜਸਕਰਨ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਰਹੇਗਾ ਕਿ ਇਸ ਖੇਡ ਵਿੱਚ ਕਿਹਨਾਂ ਵੱਲੋਂ ਤੁਹਾਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਤੇ ਜਿਹੜੀ ਪਹਿਲੀ ਜਿਹੜੀ ਅ, ਦੌੜ ਆ, ਉਹ ਤੁਸੀਂ ਅ, ਕਿਹੜੇ ਸਟੇਟ ਵੱਲੋਂ ਖੇਡੀ ਆ ਜਾਂ ਜ਼ਿਲ੍ਹੇ ਵੱਲੋਂ, ਡਿਸਟ੍ਰਿਕਟ ਵੱਲੋਂ ਖੇਡੀ ਗਈ?
ਸਭ ਤੋਂ ਪਹਿਲਾਂ ਮੈਨੂੰ ਪ੍ਰੇਰਿਤ ਕੀਤਾ ਜਾਂਦਾ ਕੋਚਿਸ ਵੱਲੋਂ, ਫਿਰ ਮੇਰੇ ਘਰਦਿਆਂ ਵੱਲੋਂ, ਅਤੇ ਸਭ ਤੋਂ ਪਹਿਲਾਂ ਮੈਂ ਖੇਡਿਆ ਹਾਂ Tarn Taran ਡਿਸਟ੍ਰਿਕਟ ਵੱਲੋਂ।
ਹੂੰ ਹੂੰ
ਜਿਹੜੀ ਇਹ ਖੇਡ ਆ ਨਾ ਐਥਲੈਟਿਕਸ, ਇਹ ਮੈਂ ਸਭ ਤੋਂ ਪਹਿਲਾਂ ਖੇਡਿਆ Tarn Taran ਡਿਸਟ੍ਰਿਕਟ ਵੱਲੋਂ।
ਹੂੰ ਜਦੋਂ ਤੁਸੀਂ ਪਹਿਲੀ ਵਾਰ ਖੇਡੇ ਸੀ, ਕਿੰਨਵਾਂ ਜਿਹੜਾ ਸਥਾਨ ਹਾਸਲ ਕੀਤਾ ਸੀ?
ਪਹਿਲੀ ਵਾਰ ਜਦੋਂ ਮੈਂ ਖੇਡਿਆ ਸਾਂ, ਉਦੋਂ ਤਾਂ ਪਹਿਲਾ ਸਥਾਨ ਹਾਸਲ ਕੀਤਾ।
ਅੱਛਾ। ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਸੀ ਜਦੋਂ ਪਹਿਲੇ ਸਥਾਨ ਤੇ ਆਏ?
ਮਨ ਵਿੱਚ ਬਹੁਤ ਜ਼ਿਆਦਾ ਖੁਸ਼ੀ ਸੀ ਕਿਉਂਕਿ ਪਹਿਲੀ ਵਾਰ ਖੇਡੇ ਸੀ ਅਤੇ ਪਹਿਲੀ ਵਾਰ ਹੀ ਪਹਿਲਾ ਸਥਾਨ ਹਾਸਿਲ ਕਰ ਲਿਆ।
ਕੀ ਤੁਹਾਡੇ ਪਰਿਵਾਰ ਦੇ ਵਿੱਚੋਂ ਪਹਿਲੋਂ ਵੀ ਕੋਈ ਇਸ ਗੇਮ ਦੇ ਨਾਲ ਜੁੜਿਆ ਹੋਇਆ ਸੀ?
ਨਹੀਂ, ਇਸ ਗੇਮ ਨਾਲ ਸਾਡੇ ਪਰਿਵਾਰ 'ਚੋਂ ਪਹਿਲਾਂ ਨਹੀਂ ਕੋਈ ਜੁੜਿਆ।
ਫਿਰ ਤੁਸੀਂ ਇਸ ਗੇਮ ਵੱਲ ਕਿੱਦਾਂ ਆਵੇ? ਕਿਹਨੂੰ ਵੇਖ ਕੇ ਤੁਸੀਂ ਇਸ ਗੇਮ ਵੱਲ ਆਉਣ ਦਾ ਜਿਹੜਾ ਇਰਾਦਾ ਬਣਾਇਆ?
ਮੇਰੇ ਕੋਚਿਸ ਸੀ ਜਿਹੜੇ, ਉਹਨਾਂ ਨੇ ਮੈਨੂੰ ਕਿਹਾ ਐਥਲੈਟਿਕਸ ਕਰ, ਅਤੇ ਮੈਂ ਜਦੋਂ ਉੱਥੇ ਪ੍ਰੈਕਟਿਸ ਕੀਤੀ, ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਇੱਥੇ ਡਿਸਟ੍ਰਿਕਟ ਵੱਲੋਂ ਭੱਜ, ਫਿਰ ਮੈਂ ਡਿਸਟ੍ਰਿਕਟ ਵੱਲੋਂ ਭੱਜਿਆ।
ਜੀ, ਤੁਸੀਂ ਹੁਣ ਤੱਕ ਕਿੱਥੋਂ ਕਿੱਥੋਂ ਜਿਹੜੀਆਂ ਖੇਡਾਂ ਜਿਹੜੀਆਂ ਖੇਡ ਚੁੱਕੇ ਜੋ?
ਸਭ ਤੋਂ ਪਹਿਲਾਂ ਮੈਂ Tarn Taran ਅੰਮ੍ਰਿਤਸਰ ਜ਼ੋਨ ਖੇਡੀ ਸੀ ਆਈ ਸੀ ਐਸ ਸੀ ਦੀ, ਜਿੱਥੇ ਕਿ ਮੇਰਾ ਪਹਿਲਾ ਸਥਾਨ ਆਇਆ ਸੀ। ਫਿਰ ਮੈਂ ਨੌਰਥ ਰੀਜਨਲ ਲੈਵਲ ਖੇਡਿਆ ਸੀ, ਜੋ ਕਿ ਆਪਣੀ ਨੌਰਥ ਦੀ ਸਾਰੀਆਂ ਸਟੇਟਾਂ ਦੀ ਹੋਈ ਸੀ, ਉੱਥੇ ਵੀ ਮੇਰਾ ਪਹਿਲਾ ਸਥਾਨ ਆਇਆ ਸੀ। ਫਿਰ ਮੈਂ ਆਈ ਸੀ ਐਸ ਸੀ ਦੀ ਨੈਸ਼ਨਲ ਖੇਡਿਆ ਸੀ ਅਤੇ ਉੱਥੇ ਮੇਰਾ ਜਿਹੜਾ ਸੀ ਦੂਜਾ ਸਥਾਨ ਆਇਆ ਸੀ।
ਜਿਹੜੀ ਹੁਣ ਜਿਹੜੀ ਗੇਮ ਤੁਸੀਂ ਖੇਡੀ ਆ, ਉਹ ਅਹ, ਕਿਹੜੀ ਸਟੇਟ ਦੇ ਵਿੱਚ ਜਾ ਖੇਡੀ ਆ?
ਇਹ ਹੈਦਰਾਬਾਦ 'ਚ ਖੇਡੀ ਹੈ, ਤੇਲੰਗਾਨਾ 'ਚ।
ਹੂੰ।
ਹੂੰ।
ਤੇ ਇਹ ਜਿਹੜੀ ਖੇਡ ਤੁਸੀਂ ਗੇਮ ਖੇਡਦੇ ਜੋ, ਜਿਹੜੇ ਅਹ, ਅਹ, ਦੌੜ ਵਾਲੀ ਗੇਮ ਆ, ਇਹਦੀ ਕਿੰਨੀ ਟਾਈਮਿੰਗ ਹੁੰਦੀ ਤੇ ਕਿੰਨੀ ਟਾਈਮਿੰਗ ਦੇ ਵਿੱਚ ਕਿੰਨੀ ਜਿਹੜੀ ਆ ਅਹ, ਜਿਹੜੀ ਫੁੱਟ ਦੀ ਆ ਅਹ, ਜਿਹੜੀ ਦੌੜ ਆ, ਉਹ ਪੂਰੀ ਕਰਨੀ ਹੁੰਦੀ ਆ?
ਇਹ ਇੱਕ ਸੌ ਦਸ ਮੀਟਰ ਦੀ ਹੁੰਦੀ ਆ ਅਤੇ ਇਹ 'ਚ ਪੂਰੀਆਂ ਦਸ ਹਡਲਾਂ ਹੁੰਦੀਆਂ ਨੇ, ਜੋ ਕਿ ਆਪਾਂ ਨੂੰ ਭੱਜਦੇ ਭੱਜਦੇ ਟੱਪਣੀਆਂ ਪੈਂਦੀਆਂ ਨੇ, ਅਤੇ ਇਹ ਦਸ ਹਡਲਾਂ ਦੀ ਕੁਝ ਦੂਰੀ ਦਸ ਦਸ ਤੋਂ ਨੌ ਮੀਟਰ ਹੁੰਦੀ ਹੈ ਅਤੇ ਤਕਰੀਬਨ ਤਿੰਨ ਫੁੱਟ ਦੇ ਲਾਗੇ ਦੀ ਹਾਈਟ ਹੁੰਦੀ ਹੈ।
ਅਹ, ਜਸਕਰਨ ਨੇ ਜਦੋਂ ਇਹ ਦੌੜਨ ਲੱਗਾ ਤੇ ਮਨ ਦੇ ਵਿੱਚ ਹੀ ਕਿ ਮੈਂ ਪਹਿਲੇ ਸਥਾਨ ਤੇ ਅਹ, ਆਉਣਾ ਹੈ, ਤੇ ਪਰ ਉਹ ਕਿਹੜੀ ਅਹ, ਘਾਟ ਰਹਿ ਗਈ ਕਿ ਜਿਹੜਾ ਆਪਾਂ ਦੂਜੇ ਸਥਾਨ ਤੇ ਰਹੇ?
ਸ਼ੁਰੂ ਸ਼ੁਰੂ 'ਚ ਤਾਂ ਅਸੀਂ ਦੋ ਜਾਣੇ ਇਕੱਠੇ ਸੀ, ਪਰ ਐਂਟਲੀ ਹਡਲ 'ਤੇ ਜਾ ਕੇ ਹਿੱਪ ਬਹਿ ਗਈ ਸੀ ਮੇਰੀ ਥੋੜ੍ਹੀ ਜਿਹੀ, ਅਤੇ ਉਸ ਕਰਕੇ ਮੇਰੀ ਥੋੜ੍ਹੀ ਸਪੀਡ ਡਾਊਨ ਹੋ ਗਈ ਸੀ ਅਤੇ ਇਸ ਕਰਕੇ ਮੈਂ ਦੂਜੇ ਸਥਾਨ 'ਤੇ ਆਇਆ।
ਜਸਕਰਨ ਦਾ ਸੁਪਨਾ ਕੀ ਹੈ? ਕਿੱਥੋਂ ਤੱਕ ਪਹੁੰਚਣਾ ਚਾਹੁੰਦਾ ਹੈ ਜਸਕਰਨ?
ਸਭ ਤੋਂ ਪਹਿਲਾਂ ਤਾਂ ਐਸ ਜੀ ਐਫ ਆਈ 'ਚ ਕਲੀਅਰ ਕਰਨਾ ਚਾਹੁੰਦਾ ਅਤੇ ਫਿਰ ਅਗਾਂਹ ਇੰਟਰਨੈਸ਼ਨਲ ਲੈਵਲ 'ਤੇ ਸੋਚ ਰਿਹਾ।
ਉਹ ਕਿੰਨੇ ਮੀਟਰ ਦੀ ਗੇਮ ਹੈ ਜਿਹੜੀ ਤੁਸੀਂ ਪੂਰੀ ਕਰਨਾ ਚਾਹੁੰਦੇ ਹੋ?
ਇੱਕ ਸੌ ਦਸ ਮੀਟਰ ਹਰਡਲਸ।
ਅੱਛਾ।
ਤੇ ਇੰਟਰਨੈਸ਼ਨਲ ਦਾ ਸੁਪਨਾ ਖੇਡਣ ਦਾ?
ਹਾਂਜੀ, ਇੰਟਰਨੈਸ਼ਨਲ ਦਾ ਸੁਪਨਾ ਖੇਡਣ ਦਾ।
ਫਿਰ ਸਕੂਲ ਵੱਲੋਂ ਕਿਹੋ ਜਿਹੀ ਸਪੋਰਟ ਰਹੀ ਹੈ ਤੇ ਜਿਹੜੇ ਤੁਹਾਡੇ ਕੋਚ ਨੇ ਉਹਨਾਂ ਵੱਲੋਂ ਕਿਹੋ ਜਿਹੀ ਸਪੋਰਟ ਰਹੀ?
ਸਕੂਲ ਵੱਲੋਂ ਵੀ ਪੂਰੀ ਸਪੋਰਟ ਰਹੀ ਹੈ ਅਤੇ ਉਹਨਾਂ ਨੇ ਪੂਰਾ ਸਵਾਗਤ ਕੀਤਾ ਸਾਡਾ, ਅਤੇ ਜਿਹੜਾ ਆਪਣਾ ਕੋਚਿਸ ਆ ਉਹਨਾਂ ਵੱਲੋਂ ਵੀ ਫੁੱਲ ਸਪੋਰਟ ਰਹੀ ਹੈ।
ਮਾਤਾ ਪਿਤਾ ਦਾ ਸਹਿਯੋਗ ਕਿੰਨਾ ਕਰਿਆ ਹੈ ਤੇ ਤੁਹਾਡੀ ਇਸ ਗੇਮ ਵਿੱਚ?
ਮਾਤਾ ਪਿਤਾ ਦਾ ਵੀ ਪੂਰਾ ਸਹਿਯੋਗ ਰਿਹਾ ਹੈ। ਉਹਨਾਂ ਨੇ ਕਿਹਾ ਟੈਨਸ਼ਨ ਨਹੀਂ ਲੈਣੀ, ਸਾਡੇ ਉਹ ਵਧੀਆ ਖੇਡ ਕੇ ਆ, ਦਿਮਾਗ 'ਤੇ ਬੋਝ ਨਹੀਂ ਪਾਉਣਾ।
ਜਸਕਰਨ ਜਦੋਂ ਖੇਡ ਕੇ ਵਾਪਸ ਆਉਂਦਾ ਆਪਣੇ ਦੇਸ਼ ਪੰਜਾਬ ਦੇ ਵਿੱਚ, ਆਪਣੇ ਡਿਸਟ੍ਰਿਕਟ Tarn Taran ਦੇ ਵਿੱਚ, ਕੋਈ ਉੱਚ ਅਧਿਕਾਰੀ, ਕੋਈ ਪ੍ਰਸ਼ਾਸਨ ਦੇ ਅਧਿਕਾਰੀ, ਕੋਈ ਇਹਨੇ ਆਣ ਕੇ ਸਵਾਗਤ ਕੀਤਾ ਹੈ?
ਨਹੀਂ, ਉਹਨਾਂ ਨੇ ਕੋਈ ਨਹੀਂ ਆਇਆ, ਕਿਸੇ ਨੇ ਸਵਾਗਤ ਨਹੀਂ ਕੀਤਾ।
ਸਕੂਲ ਵੱਲੋਂ ਜਾਂ ਕੋਚ ਵੱਲੋਂ ਕੋਈ ਸਵਾਗਤ ਕੀਤਾ ਗਿਆ ਹੋਵੇ?
ਹਾਂਜੀ, ਸਕੂਲ ਵੱਲੋਂ ਸਵਾਗਤ ਕੀਤਾ ਗਿਆ ਹੈ। ਉੱਥੇ ਜਦੋਂ ਅਸੀਂ ਟ੍ਰੇਨ ਸਟੇਸ਼ਨ 'ਤੇ ਆਏ ਸੀ, ਉੱਥੇ ਵੀ ਸਾਡਾ ਸਵਾਗਤ ਕੀਤਾ ਗਿਆ ਹੈ।
ਅੱਛਾ ਜੀ। ਤੇ ਫਿਰ ਕਿਹੋ ਜਦੋਂ ਅਹ, ਵਾਪਸ ਪਰਤਦੇ ਜੋ ਪੰਜਾਬ ਦੇ ਵਿੱਚ, ਆਪਣੇ ਡਿਸਟ੍ਰਿਕਟ Tarn Taran ਦੇ ਵਿੱਚ, ਮਨ ਦੇ ਵਿੱਚ ਕਿਹੋ ਜਿਹੀ ਖੁਸ਼ੀ ਸੀ?
ਮਨ ਵਿੱਚ ਬਹੁਤ ਖੁਸ਼ੀ ਸੀ ਕਿਉਂਕਿ ਮੈਂ ਪਹਿਲੇ ਸਾਲ ਗਿਆ ਸੀ ਅਤੇ ਪਹਿਲੇ ਸਾਲ ਹੀ ਮੇਰਾ ਦੂਸਰਾ ਸਥਾਨ ਪਿਆ ਸੀ।
ਅੱਛਾ ਜੀ। ਤੇ ਇਹ ਜਿਹੜਾ ਹੁਣ ਪਹਿਲੇ ਸਥਾਨ ਤੇ ਆਉਣ ਦਾ ਜਿਹੜਾ ਸੁਪਨਾ, ਇਹ ਕਿੰਨੇ ਚਿਰ ਦੇ ਵਿੱਚ ਪੂਰਾ ਕ- ਕਰ ਲੋਗੇ?
ਇਹ ਪਹਿਲੇ ਸਥਾਨ ਦੇ ਵਿੱਚ ਆਉਂਦੇ ਅਗਲੇ ਅਗਲੇ ਸਾਲ ਤੱਕ ਜਾਂ ਦੋ ਤਿੰਨ ਸਾਲਾਂ ਤੱਕ ਪੂਰਾ ਹੋ ਜਾਊਗਾ।
ਜਸਕਰਨ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇਸ ਇਹ ਇਹ ਦੌੜ ਲਾਉਣ ਵਾਸਤੇ?
ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ। ਸਵੇਰੇ ਦੋ ਤੋਂ ਢਾਈ ਘੰਟੇ ਦਾ ਸਵੇਰੇ ਸੈਸ਼ਨ ਹੁੰਦਾ ਹੈ ਅਤੇ ਸ਼ਾਮੀ ਵੀ ਦੋ ਤੋਂ ਢਾਈ ਘੰਟੇ ਦਾ ਸੈਸ਼ਨ ਹੁੰਦਾ ਹੈ।
ਅੱਛਾ। ਫਿਰ ਜਸਕਰਨ ਡਾਈਟ ਦੇ ਵਿੱਚ ਕੀ ਖਾਂਦਾ ਏ ਜਿਹਦੇ ਨਾਲ ਸਰੀਰ ਜਿਹੜਾ ਬਿਲਕੁਲ ਫਿਟ ਰਵੇ?
ਡਾਈਟ ਵਿੱਚ ਪਹਿਲਾਂ ਤਾਂ ਆਪਣੀ ਸਰਕਾਰੀ ਡਾਈਟ ਵੀ ਹੁੰਦੀ ਹੈ, ਜੋ ਕਿ ਸਰਕਾਰ ਵੱਲੋਂ ਆਉਂਦੀ ਹੈ, ਜੋ ਕਿ ਆਪਣੀ ਵਿੰਗ ਦੇ ਟਰਾਇਲ ਹੁੰਦੇ ਨੇ, ਉਸ ਤੋਂ ਬਾਅਦ ਆਪਣੀ ਸਰਕਾਰੀ ਡਾਈਟ ਲੱਗਦੀ ਹੈ ਅਤੇ ਉੱਥੇ ਆਪਾਂ ਡਾਈਟ ਮਿਲਦੀ ਹੈ ਅਤੇ ਬਾਅਦ 'ਚ ਜਿਹੜੀ ਆਪਾਂ ਘਰ ਦਾ ਰੋਟੀ ਪਾਣੀ ਨੋਰਮਲ ਖਾਈਦਾ ਹੈ।
ਠੀਕ ਹੈ। ਸੋ ਜਸਕਰਨ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਸਰਦਾਰ ਮੇਜਰ ਸਿੰਘ ਗਿੱਲ ਜੀ, ਜੋ ਸਮਾਜ ਸਮਾਜ ਸੇਵੀ ਨੇ, ਸਮੇਂ-ਸਮੇਂ ਸਿਰ ਉਹ ਬਹੁਤ ਲੋਕਾਂ ਦੀ ਮਦਦ ਵੀ ਕਰਦੇ ਆਉਂਦੇ ਨੇ ਤੇ ਕਾਫੀ ਮੀਡੀਆ ਦੇ ਵਿੱਚ ਵੀ, ਸੋਸ਼ਲ ਮੀਡੀਆ ਦੇ ਨਾਲ ਵੀ ਜੁੜੇ ਨੇ। ਅ, ਗਿੱਲ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਪਹੁੰਚੇ ਜੀ, ਤੁਹਾਨੂੰ ਜੀ ਆਇਆਂ ਨੂੰ ਬਾਬਾ ਜੀ।
ਗਿੱਲ ਸਾਹਿਬ, ਜਦੋਂ ਫੋਨ ਤੇ ਪਤਾ ਲੱਗਦਾ ਏ ਤੇ ਫਿਰ ਕਿਹੋ ਜਿਹੀ ਖੁਸ਼ੀ ਹੁੰਦੀ ਕਿ ਸਾਡਾ ਜਿਹੜਾ ਪੁੱਤ ਹੈ ਉਹ ਦੂਜੇ ਸਥਾਨ ਤੇ ਆਇਆ ਹੈ?
ਬਾਬਾ ਜੀ, ਕਿਸੇ ਦਾ ਵੀ ਬੱਚਾ ਜਦੋਂ ਨੈਸ਼ਨਲ ਗੇਮਾਂ ਦੇ ਵਿੱਚ ਖੇਡਦਾ, ਖੁਸ਼ੀ ਤੇ ਵੈਸੇ ਹੀ ਬਹੁਤ ਜ਼ਿਆਦਾ ਹੁੰਦੀ ਜਦੋਂ ਕਿਸੇ ਦਾ ਬੱਚਾ ਲਾਇਕ ਬੱਚਾ ਹੁੰਦਾ ਤੇ ਇੱਥੋਂ ਤੱਕ ਪਹੁੰਚੇ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੋਣੀ ਚਾਹੀਦੀ, ਦੱਸ ਹੀ ਨਹੀਂ ਸਕਦਾ ਮਾਂ ਪਿਓ ਨੂੰ ਕਿੰਨੀ ਖੁਸ਼ੀ ਹੁੰਦੀ ਆ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਮਾਂ ਬਾਪ ਨੂੰ ਵੀ ਸਾਡਾ ਬੱਚਾ ਅੱਜ ਗੇਮਾਂ ਦੇ ਵਿੱਚ ਕਿੱਥੋਂ ਇੱਥੋਂ ਤੱਕ ਨੈਸ਼ਨਲ ਤੱਕ ਪਹੁੰਚਿਆ। ਨੈਸ਼ਨਲ ਤੱਕ ਪਹੁੰਚਣਾ ਬੜਾ ਔਖਾ ਹੋ ਜਾਂਦਾ।
ਅ, ਗਿੱਲ ਸਾਹਿਬ, ਮਨ ਦੇ ਵਿੱਚ ਥੋੜਾ ਜਿਹਾ ਤੇ ਕਿਸੇ ਟਾਈਮ ਤੇ ਆਇਆ ਹੋਊਗਾ ਕਿ ਬੇਟੇ ਨੂੰ ਪਹਿਲੇ ਸਥਾਨ ਤੇ ਆਉਣਾ ਚਾਹੀਦਾ ਸੀ, ਦੂਜੇ ਸਥਾਨ ਤੇ ਆਇਆ ਹੈ।
ਵੇਖੋ ਜੀ, ਹਰ ਇੱਕ ਦਾ ਸੁਪਨਾ ਤੇ ਜ਼ਰੂਰ ਹੁੰਦਾ ਵੀ ਬੱਚੇ ਦੀ ਹਾਲੇ ਉਮਰ ਸਤਾਰਾਂ ਅਠਾਰਾਂ ਸਾਲ ਆ, ਕੋਈ ਖਾਸ ਉਮਰ ਨਹੀਂ ਹੈਗੀ। ਬੱਚਾ ਵੱਧ ਤੋਂ ਵੱਧ ਹੋਰ ਮਿਹਨਤ ਕਰੂਗਾ, ਖੁਰਾਕ ਵੀ ਦੇਵਾਂਗੇ ਬੱਚੇ ਨੂੰ ਅਸੀਂ। ਕੋਈ ਕੋਈ ਨਸ਼ੇ ਵਾਲੇ ਬੰਨੇ, ਕੋਈ ਬਗੈਰ ਮੀਟ ਵੀ, ਕੋਈ ਇਹੋ ਜਿਹੀ ਚੀਜ਼ ਬੱਚਾ ਨਹੀਂ ਖਾ ਰਿਹਾ। ਸਿਰਫ ਇੱਕ ਵੈਸ਼ਨੂੰ ਘਰ ਦਾ ਸਾਦਾ ਹੀ ਖਾਣਾ ਖਾ ਰਿਹਾ। ਅਸੀਂ ਕੋਈ ਉਹੋ ਜਿਹੀ ਚੀਜ਼ ਨਹੀਂ, ਕਈ ਵਾਰ ਕਹਿ ਦਿੰਦੇ ਵੀ ਮੀਟ ਖਵਾਓ, ਆਂਡੇ ਖਵਾਓ, ਇਹੋ ਜਿਹਾ ਕੋਈ ਵੀ ਖਾਣਾ ਬੱਚਾ ਨਹੀਂ ਖਾਣ ਡਿਆ। ਬਿਲਕੁਲ ਵੈਸ਼ਨੂੰ ਬੱਚਾ ਘਰ ਦਾ ਰੋਟੀ ਪਾਣੀ ਖਾ ਰਿਹਾ, ਦੇਸੀ ਘਿਓ ਦਾ ਹੀ ਰੋਟੀ ਚੋਪੜੀ ਖਾ ਰਿਹਾ ਜਾਂ ਇਹੋ ਜਿਹੀਆਂ ਚੀਜ਼ਾਂ ਖਾ ਰਿਹਾ। ਜੇ ਆਖੀਏ ਨਾ ਵੀ ਆਪਾਂ ਵੀ ਮੀਟ ਹੈ ਜਾਂ ਹੋਰ ਕਈ ਚੀਜ਼ਾਂ ਦੀ, ਇਹੋ ਜਿਹੀ ਕੋਈ ਚੀਜ਼ ਨਹੀਂ ਸਾਡਾ ਬੱਚਾ ਖਾ ਰਿਹਾ।
ਅ, ਗਿੱਲ ਸਾਹਿਬ, ਮਾਤਾ ਪਿਤਾ ਨੂੰ ਤਾਂ ਖੁਸ਼ੀ ਹੁੰਦੀ ਏ ਜਦੋਂ ਬੱਚਾ ਜਿੱਤ ਕੇ ਵਾਪਸ ਆਉਂਦਾ ਏ, ਫਿਰ ਰਿਸ਼ਤੇਦਾਰਾਂ ਦੇ ਵੀ ਕਿੰਨੇ ਕੁ ਫੋਨ ਆ ਚੁੱਕੇ ਨੇ ਤੇ ਕਿੰਨੇ ਕਿੱਥੋਂ ਕਿੱਥੋਂ ਤੱਕ ਜਿਹੜੀਆਂ ਵਧਾਈਆਂ ਮਿਲ ਚੁੱਕੀਆਂ ਨੇ?
ਵੇਖੋ ਜੀ, ਸਾਡਾ ਅੱਧਾ ਪਰਿਵਾਰ, ਸਾਡਾ ਚਾਚਾ ਜੀ ਦਾ ਬੇਟਾ ਕੁਲਦੀਪ ਸਿੰਘ, ਉਹਦਾ ਪਰਿਵਾਰ, ਸਾਡੀ ਬੇਟੀ ਬਾਹਰ ਕੈਨੇਡਾ 'ਚ ਆ, ਉਹਨਾਂ ਵੀ ਸਾਨੂੰ ਵਧਾਈਆਂ ਦਿੱਤੀਆਂ। ਉਹਨਾਂ ਵੀ ਗਾਂਹ ਮੀਡੀਆ ਵਿੱਚ ਆਪਦੇ ਮੋਬਾਇਲ ਤੇ ਗਰੁੱਪਾਂ ਵਿੱਚ ਪਾਇਆ। ਜਦੋਂ ਲੋਕਾਂ ਨੇ ਵੇਖਿਆ, ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਵਧਾਈਆਂ ਦਿੱਤੀਆਂ, ਬੜੀ ਖੁਸ਼ੀ ਆਈ। ਉਹਨਾਂ ਸਾਨੂੰ ਕਿਹਾ ਵੀ ਤੁਹਾਡਾ ਬੱਚਾ ਲਾਇਕ ਆ, ਨਹੀਂ ਤੇ Tarn Taran ਦੇ ਵਿੱਚ ਤੇ ਵੈਸੇ ਬਹੁਤ ਜ਼ਿਆਦਾ ਬਦਨਾਮ ਆ, ਪਰ ਫਿਰ ਵੀ ਸਾਨੂੰ ਮਾਣ ਹੈ ਵੀ ਸਾਡਾ ਬੱਚਾ Tarn Taran ਦਾ ਨਾਂ ਰੋਸ਼ਨ ਕਰਨ ਡਿਆ।
ਅ, ਗਿੱਲ ਸਾਹਿਬ, ਇੱਕ ਸਾਈਡ ਤੇ ਸਰਕਾਰ ਖੇਡਾਂ ਲਈ ਬੱਚਿਆਂ ਨੂੰ ਪ੍ਰੇਰਿਤ ਕਰ ਰਹੀ ਹੈ ਕਿ ਨਸ਼ੇ ਛੱਡ ਕੇ ਖੇਡਾਂ ਵਾਲੇ ਪਾਸੇ ਆਓ। ਵਤਨ ਪੰਜਾਬ ਦੀਆਂ ਖੇਡਾਂ ਵੀ ਚੱਲਦੀਆਂ ਪਈਆਂ ਨੇ, ਕਾਫੀ ਬੱਚੇ ਜਿਹੜੇ ਨੇ ਉਸ ਦੇ ਵਿੱਚ ਭਾਗ ਲੈਂਦੇ ਨੇ, ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਉਦਾਸੀ ਨਹੀਂ ਹੁੰਦੀ ਕਿ ਜਦੋਂ ਬੱਚਾ ਜਿੱਤ ਕੇ ਆਉਂਦਾ ਹੈ ਤੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਅ, ਜਾਂ ਸਰਕਾਰ ਦਾ ਨੁਮਾਇੰਦਾ ਜਿਹੜਾ ਹੈ ਉਹ ਇੱਥੋਂ ਤੱਕ ਨਹੀਂ ਪਹੁੰਚਦਾ ਬੱਚੇ ਦਾ ਸਵਾਗਤ ਕਰਨ ਵਾਸਤੇ?
ਸਭ ਤੋਂ ਪਹਿਲਾਂ ਤੇ ਵੇਖ, ਸਾਡੇ ਪੰਜਾਬ ਦੇ ਵਿੱਚ ਹਾਲਾਤ ਇਹੋ ਜਿਹੇ ਆ ਵੀ ਜੇ ਕਿਸੇ ਦਾ ਬੱਚਾ ਜਿੱਤ ਕੇ ਆਉਂਦਾ ਤੇ ਕਈਆਂ ਲੋਕਾਂ ਨੂੰ ਤੇ ਖੁਸ਼ੀ ਦੇ ਥਾਂ ਤੇ ਦੁੱਖ ਹੁੰਦਾ ਵੀ ਫਲਾਣੇ ਦਾ ਬੱਚਾ ਕਿਉਂ ਇੱਥੋਂ ਤੱਕ ਪਹੁੰਚਿਆ।
ਹੂੰ ਹੂੰ
ਈਰਖਾ ਬਾਜੀ ਸਾਡੇ ਪੰਜਾਬ 'ਚ ਸਭ ਤੋਂ ਜ਼ਿਆਦਾ ਆ।
ਹੂੰ
ਦੂਜੀ ਇਹ ਗੱਲ ਆ ਵੀ ਜੇ ਪ੍ਰਸ਼ਾਸਨ ਚਾਹਵੇ, ਬੱਚਿਆਂ ਨੂੰ ਸਪੋਰਟ ਕਰੇ ਤੇ ਮੇਰੇ ਹਿਸਾਬ ਨਾਲ ਤਕਰੀਬਨ ਹੀ ਬੱਚੇ ਜਾ ਕੇ ਖੇਡ ਸਕਦੇ ਆ। ਜਿੰਨਾ ਚਿਰ ਪ੍ਰਸ਼ਾਸਨ ਨਹੀਂ ਇਹਨਾਂ ਦੀ ਮਦਦ ਕਰਦਾ, ਉਨਾ ਚਿਰ ਬੱਚਿਆਂ ਦਾ ਖੇਡਣਾ ਬਹੁਤ ਮੁਸ਼ਕਲ ਹੁੰਦਾ।
ਗਿੱਲ ਸਾਹਿਬ, ਜਿਸ ਤਰ੍ਹਾਂ ਪਿੱਛੇ ਜੇ ਇੱਕ ਹਨੀ ਸਿੰਘ ਦੀ ਵੀਡੀਓ ਵੀ ਵਾਇਰਲ ਹੁੰਦੀ ਏ ਕਿ ਉਹਨੇ ਵੀ ਕਿਹਾ ਕਿ ਮੈਂ ਪੰਜਾਬ ਦੇ ਤੇ ਪੰਜਾਬੀਆਂ ਦੇ ਬੱਚਿਆਂ ਦੇ ਨ- ਨਸਾਂ ਦੇ ਅੰਦਰ ਨਸ਼ਾ ਜਿਹੜਾ ਨਾ ਵਾੜ ਦਵਾਂਗਾ, ਤੇ ਪਿੱਛੇ ਜੇ ਕੰਗਨਾ ਰਣੌਤ ਦੀ ਵੀ ਇੱਕ ਵੀਡੀਓ ਵਾਇਰਲ ਹੁੰਦੀ ਏ ਕਿ ਉਹਦੇ ਵਿੱਚ ਆਖਿਆ ਜਾਂਦਾ ਹੈ ਕਿ ਇਹ ਪੰਜਾਬੀ ਜਿਹੜੇ ਨੇ ਇਹ ਨਸ਼ੇੜੀ ਨੇ, ਪੰਜਾਬੀ ਗੱਲ-ਗੱਲ ਤੇ ਅਹ, ਲੜ ਪੈਂਦੇ ਨੇ, ਇਹਨਾਂ ਤੋਂ ਬਚੋ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਿਸੇ ਦੇ ਨਸ਼ਾ ਵਾੜਿਆ ਕੋਈ ਨਸ਼ਾ 'ਚ ਨਸ਼ਾ ਨਹੀਂ ਵੜਦਾ।
ਜੇ ਅਸੀਂ ਸਹੀ ਆ, ਤੁਸੀਂ ਆ ਜਾਂ ਮੈਂ, ਮੇਰੇ ਮੂੰਹ 'ਚ ਕੋਈ ਧੱਕੇ ਨਾਲ ਨਸ਼ਾ ਨਹੀਂ ਪਾਉਂਦਾ। ਨਸ਼ਾ ਜੇ ਕੋਈ ਖਾਊਗਾ, ਚਾਹਵਾਨ ਹੋਊਗਾ ਤੇ ਨਸ਼ਾ ਖਾਂਦੇ ਆ। ਜੇ ਆਪਾਂ ਕੋਈ ਕਿਸੇ ਨੂੰ ਧੱਕੇ ਨਾਲ ਨਸ਼ਾ ਖਵਾਈਏ ਤੇ ਨਸ਼ਾ ਨਹੀਂ ਖਾਂਦਾ। ਦੂਜਾ, ਇਹਨਾਂ ਦੇ ਕਹਿਣ 'ਚ ਕੋਈ ਫਰਕ ਨਹੀਂ ਪੈਂਦਾ। ਇਹ ਲੋਕ ਤੇ ਆਪਦਾ ਸਿਰਫ ਇੱਕ ਪ੍ਰਮੋਟ ਹੋਣ ਵਾਸਤੇ ਇਹੋ ਜਿਹੀਆਂ ਗੱਲਾਂ ਕਰਦੇ ਆ ਵੀ ਸਾਡੇ ਵਿਊ ਆਉਣ, ਲੋਕ ਸਾਡੀਆਂ ਗੱਲਾਂ ਸੁਣਨ, ਭੜਕਾਊ ਭਾਸ਼ਣ ਦਿੰਦੇ। ਇਹਦੇ ਨਾਲ ਕੋਈ ਖਾਸ ਲੋਕਾਂ ਨੂੰ ਫਰਕ ਨਹੀਂ ਪੈਂਦਾ।
ਗਿੱਲ ਸਾਹਿਬ, ਨੌਜਵਾਨ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੇ ਉਹਨਾਂ ਦੇ ਮਾਪਿਓ ਨੂੰ ਕੀ ਮੈਸੇਜ ਹੈ ਕਿ ਜਿਹੜੀ ਮਾੜੀ ਸੰਗਤ ਤੋਂ ਆ, ਉਹਨਾਂ ਨੂੰ ਬਚਾ ਕੇ ਚੰਗੇ ਪਾਸੇ ਲਾਉਣਾ, ਖੇਡਾਂ ਵਾਲੇ ਪ- ਪਾਸੇ ਪ੍ਰੇਰਿਤ ਕਰਨਾ, ਕੀ ਮੈਸੇਜ ਰਹੇਗਾ?
ਖੇਡਾਂ ਵਾਲੇ ਬ- ਪਾਸੇ ਮੈਂ ਤੇ ਹਰ ਇੱਕ ਦੇ ਮਾਂ-ਬਾਪ ਨੂੰ ਇਹੋ ਬੇਨਤੀ ਮੇਰੀ ਵੀ ਖੇਡਾਂ ਵਾਲੇ ਬੰਨੇ ਬੱਚਿਆਂ ਨੂੰ ਲਾਓ, ਉਹਨਾਂ ਦੀ ਸਪੋਰਟ ਕਰੋ, ਉਹਨਾਂ ਦੀ ਹੌਸਲਾ ਵਧਾਈ ਕਰੋ। ਬੱਚਿਆਂ ਨੂੰ ਆਪ ਲਿਜਾ ਕੇ ਗਰਾਊਂਡ ਦੇ ਵਿੱਚ ਕੋਸ਼ਿਸ਼ ਕਰੋ। ਬੱਚਾ ਜੇ ਨਹੀਂ ਵੀ ਤੁਹਾਡਾ ਤੁਰਦਾ ਤੇ ਆਪ ਉਹਨੂੰ ਹੌਸਲਾ ਦਿਓ, ਉਹਨਾਂ ਨੂੰ ਕੋਈ ਨਾ ਕੋਈ ਕਹੋ ਵੀ ਪੁੱਤ ਤੂੰ ਆਹ ਖੇਡ ਕਰ, ਤੇਰੀ ਮਦਦ ਕਰਾਂਗੇ, ਤੇਰੀ ਸਪੋਰਟ ਹਰ ਇੱਕ ਤਰ੍ਹਾਂ ਦੀ ਤੇਰੀ ਸਪੋਰਟ ਕਰਾਂਗੇ। ਤੇ ਬੱਚੇ ਦੇ ਵੀ ਦਿਲ 'ਚ ਆਉਂਦਾ ਵੀ ਮਾਂ ਪਿਓ, ਕਈਆਂ ਦੇ ਮਾਂ ਪਿਓ ਆਪ ਹੀ ਨਲਾਇਕ ਹੁੰਦੇ, ਉਹ ਬੱਚਿਆਂ ਨੂੰ ਸਟੇਡੀਅਮ 'ਚ ਨਹੀਂ ਭੇਜਦੇ, ਪਰ ਉਹਨਾਂ ਨੂੰ ਭੇਜਣਾ ਚਾਹੀਦਾ। ਬੱਚਿਆਂ ਨੂੰ ਥੋੜ੍ਹਾ ਜਿਹਾ ਰੁਝਾਨ ਦੇਣ, ਬੱਚਿਆਂ ਨੂੰ ਉਹਨਾਂ ਦੀ ਸਪੋਰਟ ਕਰਨ ਤੇ ਬੱਚੇ ਵੀ ਬੱਚੇ ਵੀ ਇੱਕ ਵਿਚਾਰੇ ਇਹੋ ਜਿਹੇ ਹੁੰਦੇ ਵੀ ਜਿੱਧਰ ਇਹਨਾਂ ਨੂੰ ਲਾ ਲਈਏ ਬੱਚੇ ਲੱਗ ਜਾਂਦੇ ਆ। ਪਰ ਮਾਂ ਪਿਓ ਦਾ ਥੋੜ੍ਹਾ ਜਿਹਾ ਫਰਜ਼ ਬਣਦਾ ਵੀ ਟਾਈਮ ਕੱਢਣ ਬੱਚਿਆਂ ਦਾ। ਮਾਂ ਬਾਪ ਦਾ ਆਪ ਦਾ ਵੀ ਟਾਈਮ ਨਹੀਂ ਹੈਗਾ ਬੱਚਿਆਂ ਨੂੰ ਇਸ ਬੰਨੇ ਲਾਉਣ ਵਾਸਤੇ। ਆਪਾਂ ਦੂਜਿਆਂ 'ਤੇ ਵੀ ਦੋਸ਼ ਦੇਈ ਜਾਈਏ, ਪਰ ਮਾਂ ਪਿਓ ਨੂੰ ਖੁਦ ਹੀ ਚਾਹੀਦਾ ਵੀ ਬੱਚੇ ਨੂੰ ਇਸ ਬੰਨੇ ਰੁਝਾਨ ਦੇਣ ਬੱਚੇ ਦਾ ਵੀ ਇਸ ਬੱਚੇ ਖੇਡਣ। ਤੇ ਸਾਡਾ ਪੰਜਾਬ ਤੇ ਵੈਸੇ ਪਹਿਲੇ ਨੰਬਰ 'ਤੇ ਨਾਮ ਬੜਾ ਪੰਜਾਬ ਦਾ, ਤੇ ਆਉਣ ਵਾਲੇ ਟਾਈਮ 'ਚ ਵੀ ਮੈਂ ਇਹੋ ਹੀ ਮਹਾਰਾਜ ਅੱਗੇ ਅਰਦਾਸ ਕਰਦਾ, ਗੁਰੂ ਮਹਾਰਾਜ ਅੱਗੇ, ਵੀ ਸਾਡੇ ਪੰਜਾਬ ਦਾ ਨਾਂ ਰੋਸ਼ਨ ਹੋਵੇ, ਪੰਜਾਬ ਦਾ ਸਾਡੇ ਤੇ ਬੱਚੇ ਵੱਧ ਤੋਂ ਵੱਧ ਗੇਮਾਂ 'ਚ ਜਾਣ ਤੇ ਮੈਡਲ ਜਿੱਤ ਕੇ ਪੰਜਾਬ ਦੇ ਵਿੱਚ ਲੈ ਕੇ ਆਉਣ।
ਜਸਕਰਨ ਦਾ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਰਹੇਗਾ, ਕੀ ਸੰਦੇਸ਼ਾ ਰਹੇਗਾ ਜਿਹੜੇ ਨੌਜਵਾਨ ਅ, ਖੇਡਾਂ ਨੂੰ ਛੱਡ ਕੇ ਜਾਂ ਹੋਰ ਅ, ਗੇਮਾਂ ਨੂੰ ਛੱਡ ਕੇ ਨਸ਼ਿਆਂ ਦੇ ਵਿੱਚ ਗੁਲਤਾਨ ਹੋਏ ਨੇ, ਕੀ ਮੈਸੇਜ ਰਹੇਗਾ?
ਮੇਰਾ ਤਾਂ ਇਹੀ ਮੈਸੇਜ ਰਹੇਗਾ ਕਿ ਆਪਣੀ ਖੇਡਾਂ ਵੱਲ ਆਓ, ਇੱਥੇ ਆਪਣੇ ਸਪੋਰਟਸ ਕੋਟੇ 'ਚ ਜੁਆਇਨ ਕਰੋ, ਕਿਉਂਕਿ ਸਪੋਰਟਸ ਕੋਟੇ ਨਾਲ ਤੁਹਾਨੂੰ ਨੌਕਰੀ ਵੀ ਮਿਲੂਗੀ। ਜੇ ਤੁਸੀਂ ਨੈਸ਼ਨਲ ਮੈਡਲਿਸਟ ਹੋਵੋਗੇ ਅਤੇ ਅਗਾਂਹ ਤੁਹਾਨੂੰ ਯਾਨੀ ਫੈਸਿਲਿਟੀਜ਼ ਵੀ ਮਿਲਣਗੀਆਂ। ਅਤੇ ਬਸ ਨਸ਼ੇ ਛੱਡੋ, ਜੇ ਨਸ਼ੇ ਛੱਡੋਗੇ ਤਾਂ ਤੁਹਾਡੀ ਜ਼ਿੰਦਗੀ ਆਪੇ ਸਹੀ ਹੋ ਜਾਊਗੀ।
ਠੀਕ ਹੈ। ਅ, ਜਸਕਰਨ ਜੀ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਗਿੱਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Thank you Baba ji, ਬਹੁਤ ਬਹੁਤ ਮਿਹਰਬਾਨੀ।
ਸੋ ਇਹ ਸਨ ਜਸਕਰਨ ਸਿੰਘ ਜੀ ਤੇ ਉਹਨਾਂ ਦੇ ਪਿਤਾ ਜੀ ਸਰਦਾਰ ਮੇਜਰ ਸਿੰਘ ਗਿੱਲ ਜੀ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ ਕਿ ਕਈਆਂ ਬੱਚਿਆਂ ਦੇ ਜਿਹੜੇ ਮਾਪੇ ਨੇ ਉਹ ਵੀ ਨਲਾਇਕ ਹੁੰਦੇ ਨੇ ਕਿ ਆਪਣੇ ਬੱਚਿਆਂ ਨੂੰ ਕੋਈ ਦਿਸ਼ਾ ਨਹੀਂ ਦੇ ਸਕਦੇ, ਤਾਂ ਕਿ ਜਿਹੜੇ ਬੱਚੇ ਨੇ ਉਹ ਭਟਕ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਬਰਬਾਦ ਹੋ ਜਾਂਦੀ ਹੈ ਗਲਤ ਰਸਤੇ ਪੈ ਕੇ।
ਸੋ ਆਏ ਦਿਨ ਅ, ਕਿਸੇ ਗਾਇਕ ਵੱਲੋਂ ਵੀ ਜਾਂ ਕਿਸੇ ਅਭਿਨੇਤਾ ਵੱਲੋਂ ਵੀ ਅ, ਜਾਂ ਅ, ਕਿਸੇ ਹੋਰਾਂ ਵੱਲੋਂ ਵੀ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਇੱਥੋਂ ਦੇ ਜਿਹੜੇ ਨੌਜਵਾਨ ਹੈ ਉਹ ਨਸ਼ੇੜੀ ਨੇ। ਤਾਂ ਇੱਕ ਮਿਸਾਲ ਹੈ ਜਸਕਰਨ ਸਿੰਘ, ਡਿਸਟ੍ਰਿਕਟ ਤਰਨਤਾਰਨ, ਜਿਹੜਾ ਕਿ ਹਰ ਮੀਡੀਆ ਜਾਂ ਹਰ ਖਬਰ ਦੇ ਵਿੱਚ ਡਿਸਟ੍ਰਿਕਟ ਤਰਨਤਾਰਨ ਦਾ ਨਾਂ ਆਉਂਦਾ ਹੈ ਕਿ ਇਸ ਏਰੀਏ ਦੇ ਵਿੱਚ ਸਰਹੱਦੋਂ ਪਾਰ ਅ, ਪਾਕਿਸਤਾਨ ਵੱਲੋਂ ਜਿਹੜੀ ਆ ਹੈਰੋਇਨ ਜਿਹੜੀ ਆ ਆਉਂਦੀ ਆ, ਨਸ਼ਾ ਆਉਂਦਾ ਏ, ਤਾਂ ਇਸ ਇਲਾਕੇ ਨੂੰ ਬਦਨਾਮ ਕੀਤਾ ਜਾਂਦਾ। ਪਰ ਅਸੀਂ ਬਹੁਤ ਸਾਰੀਆਂ ਇੰਟਰਵਿਊ ਕਰ ਚੁੱਕੇ ਹਾਂ, ਪਿੱਛੇ ਜਿਹੇ ਵੀ ਕਰ ਚੁੱਕੇ ਹਾਂ ਕਿ ਇਸ ਡਿਸਟ੍ਰਿਕਟ ਤਰਨਤਾਰਨ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਨੌਜਵਾਨ ਹੈ, ਕੋਈ ਫੁੱਟਬਾਲ ਖਿਡਾਰੀ ਆ, ਕੋਈ ਅ, ਕੁਸ਼ਤੀ ਦਾ ਖਿਡਾਰੀ ਆ, ਤੇ ਇਹ ਜਸਕਰਨ ਸਿੰਘ ਜਿਹੜਾ ਹੈ ਅ, ਦੌੜਾਂ ਦੇ ਵਿੱਚ ਇਹਨਾਂ ਨੇ ਅ, ਅ, ਹੈਦਰਾਬਾਦ ਦੇ ਵਿੱਚ ਜਾ ਕੇ ਦੂਜਾ ਸਥਾਨ ਜਿਹੜਾ ਹਾਸਲ ਕੀਤਾ ਹੈ। ਸੋ ਮੈਂ ਕਹਿਣਾ ਚਾਹਾਂਗਾ ਉਹਨਾਂ ਨੌਜਵਾਨਾਂ ਨੂੰ ਕਿ ਨਸ਼ਿਆਂ ਨੂੰ ਛੱਡ ਕੇ ਕਿ ਤੁਸੀਂ ਖੇਡਾਂ ਵੱਲ ਪ੍ਰੇਰਿਤ ਹੋ। ਖੇਡਾਂ ਦੇ ਵਿੱਚ ਜਸਕਰਨ ਸਿੰਘ ਨੇ ਦੱਸਿਆ ਬਹੁਤ ਫਾਇਦੇ ਨੇ। ਸੋ ਤੁਸੀਂ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।